ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਵੇਂ ਕਿ ਇਹ ਵਰਕ ਵਾਲੇ ਗਲੇ ਹੁੰਦੇ ਨੇ ਬਣੇ ਹੋਏ ਸੂਟ ਦੀ, ਇੱਥੇ ਵਰਕ ਹੁੰਦਾ ਹੈ ਜੀ। ਇਹਦੇ ਵਿੱਚ ਜਿਹੜੀਆਂ ਇਹ ਆਪਾਂ ਪਲੋਈਆਂ ਪਾਉਂਦੇ ਨਾ, ਪਲੇਟਾਂ, ਇਹ ਨਹੀਂ ਪੈਂਦੀਆਂ ਹੈਗੀਆਂ। ਕਈ ਵਾਰੀ ਆਪਾਂ ਨੂੰ ਇਹ ਛੱਡਣੀਆਂ ਪੈਂਦੀਆਂ ਨੇ ਜਾਂ ਫਿਰ ਆਪਾਂ ਇਹ ਦੋ ਪਾ ਦਿੰਦੇ ਹਾਂ, ਇਹ ਵਾਲੀ ਨਹੀਂ ਪਾਉਂਦੇ ਹੈਗੇ। ਜੇ ਆਪਾਂ ਪਾਉਂਦੇ ਹਾਂ ਤਾਂ ਇਹ ਜਿਹੜਾ ਵਰਕ ਕਰਕੇ ਸੂਈ ਟੁੱਟ ਜਾਂਦੀ ਹੈ ਆਪਣੀ, ਜਾਂ ਕਈ ਵਾਰੀ ਐਂ ਹੁੰਦਾ ਜੀ ਵੀ ਕੱਪੜਾ ਫਟ ਜਾਂਦਾ। ਅਤੇ ਇਸ ਕਰਕੇ ਨਾ ਮੈਂ ਤੁਹਾਨੂੰ ਅੱਜ ਵੀ ਇਹ ਦੱਸਣ ਲੱਗੀ ਹਾਂ, ਤੁਸੀਂ ਨਾ ਮਸ਼ੀਨ ਦਾ ਪੈਰ ਇਵੇਂ ਉਤਾਰ ਲੈਣਾ ਜੀ, ਨਾ ਹੀ ਇਹਦੇ ਸਿੰਗਲ ਪੈਰ ਰੱਖਣਾ ਆਪਾਂ ਨੇ, ਨਾ ਹੀ ਡਬਲ, ਬਿਲਕੁਲ ਹੀ ਉਤਾਰ ਲੈਣਾ। ਅਤੇ ਤੁਸੀਂ ਬਸ ਇਕੱਲੀ ਇਵੇਂ ਸੂਈ ਹੀ ਰੱਖਣੀ ਹੈ ਅਤੇ ਪੈਰ ਆਪਾਂ ਨੇ ਉਤਾਰ ਲੈਣਾ। ਆਹ ਦੇਖੋ, ਮੈਂ ਨਾ ਪਲੇਟ ਪਾਈ ਹੈ ਇੱਥੇ, ਬਿਲਕੁਲ ਵਧੀਆ ਪਈ ਆ ਇਹ, ਨਾ ਹੀ ਇਹਦੇ ਵਿੱਚ ਕੋਈ ਸੂਈ ਟੁੱਟੀ ਹੈ ਅਤੇ ਨਾ ਹੀ ਦੇਖੋ ਇਹਦੇ ਵਿੱਚ ਬਹੁਤ ਜ਼ਿਆਦਾ ਇਹ ਸਟੋਨ ਸੀਗੇ, ਵਰਕ ਸੀਗਾ, ਅਤੇ ਨਾ ਹੀ ਆਪਣਾ ਕੱਪੜਾ ਫਟਿਆ। ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਵੈਸੇ ਇੱਧਰ ਤਾਂ ਇਹ ਥੋੜ੍ਹਾ ਹੀ ਆਊਗਾ, ਆਹ ਦੇਖੋ ਇੱਥੇ ਥੋੜ੍ਹਾ ਹੀ ਆਊਗਾ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਆਸਾਨੀ ਨਾਲ ਪੈ ਜਾਂਦਾ ਹੈ ਜੀ। ਜੇ ਇਹ ਸਾਰੇ 'ਤੇ ਵੀ ਜਿਵੇਂ ਆਪਾਂ ਨੇ ਉੱਧਰ ਪਾਈ ਹੈ, ਸਾਰੀ ਪਲੋਈ 'ਤੇ ਹੋਵੇ, ਤੁਸੀਂ ਨਾ ਐਵੇਂ ਪੈਰ ਉਤਾਰ ਲੈਣਾ ਜੀ ਮਸ਼ੀਨ ਦਾ। ਇਹ ਉਤਾਰਨ ਤੋਂ ਬਾਅਦ ਤੁਸੀਂ ਬਸ ਐਂ ਹੀ ਹੈ ਨਾ ਇਹਨੂੰ ਕਰਦੇ। ਤੁਸੀਂ ਐਂ ਹੀ ਬਸ ਮਸ਼ੀਨ ਚਲਾਉਣੀ ਹੈ ਇਹਦੇ 'ਤੇ, ਅਤੇ ਤੁਸੀਂ ਦੋਵੇਂ ਪਾਸੋਂ ਨਾ ਕੱਪੜਾ ਫੜ ਲੈਣਾ, ਕਿਉਂਕਿ ਇਹ ਇੱਧਰ ਉੱਧਰ ਪੈਰ ਦੇ ਨਾਲ ਤਾਂ ਇਹ ਦਬਿਆ ਰਹਿੰਦਾ ਅਤੇ ਵਧੀਆ ਸਿਲਾਈ ਲੱਗ ਜਾਂਦੀ ਹੈ। ਅਤੇ ਬਿਨਾਂ ਪੈਰ ਤੋਂ ਥੋੜ੍ਹੀ ਧਿਆਨ ਨਾਲ ਲਗਾਉਣੀ ਪੈਂਦੀ ਹੈ, ਆਪਾਂ ਨੇ ਸੀਧ ਦੇ ਵਿੱਚ ਹੀ ਰੱਖਣੀ ਹੈ ਸਿਲਾਈ ਜਿਵੇਂ ਆਪਾਂ ਨੇ ਲਗਾਉਣੀ ਹੈ। ਸੋ ਮੇਰਾ ਧਾਗਾ ਟੁੱਟ ਗਿਆ, ਮੈਂ ਇੱਥੋਂ ਦੁਬਾਰਾ ਪਾਉਂਦੀ ਹਾਂ। ਆਹ ਦੇਖੋ ਜੀ, ਆਪਾਂ ਐਵੇਂ ਸਿਲਾਈ ਲਗਾਈ ਹੈ ਇਹ, ਇਹਦੇ ਵਿੱਚ ਵੀ ਸੀਗਾ ਇਹ ਵਰਕ।
ਬਹੁਤ ਹੀ ਆਸਾਨੀ ਨਾਲ ਇਵੇਂ ਆਪਾਂ ਇਹ ਪਲੋਈ ਪਾ ਸਕਦੇ ਹਾਂ। ਅਤੇ ਇਹਦੀ ਆਪਾਂ ਨੇ ਐਂ ਹੀ ਇਹ ਵਾਲੀ ਵਰਕ ਦੇ ਵਿੱਚ ਹੈ, ਇਹ ਇਹ ਵੀ ਇਵੇਂ ਹੀ ਪਾਵਾਂਗੇ। ਅਤੇ ਆਹ ਹੁਣ ਆਪਾਂ ਨੇ ਇੱਥੇ ਪਾਉਣੀ ਹੈ ਜੀ, ਇੱਥੇ ਵੀ ਵਰਕ ਹੈ। ਅਤੇ ਸਿਲਾਈ ਤੁਸੀਂ ਥੋੜ੍ਹੀ ਹੌਲੀ ਲਗਾਓ ਤਾਂ ਕਿ ਨਾ ਇਹ ਫਿਰ ਵੀ ਇਹਦੇ ਸਟੋਨਾਂ ਦਾ ਡਰ ਹੈ, ਇਹ ਧਾਗਾ ਟੁੱਟ ਜਾਂਦਾ, ਪਰ ਸੂਈ ਤਾਂ ਨਹੀਂ ਆਪਣੀ ਟੁੱਟ ਸਕਦੀ, ਧਾਗਾ ਜ਼ਰੂਰ ਟੁੱਟ ਜਾਂਦਾ ਬਾਰ-ਬਾਰ। ਲਓ ਜੀ, ਵੀ ਆਪਣੀ ਪੈ ਗਈ ਜੀ। ਤੁਸੀਂ ਐਵੇਂ ਹੀ ਵਰਕ ਵਾਲੇ ਸੂਟ 'ਤੇ ਪੈਰ ਕੱਢ ਕੇ, ਮਸ਼ੀਨ ਦਾ ਫੁੱਟ ਕੱਢ ਕੇ ਪਲ ਆਰਾਮ ਦੇ ਨਾਲ ਤੁਸੀਂ ਪਲੋਈਆਂ ਪਾ ਸਕਦੇ ਹੋ ਅਤੇ ਸੂਟ ਦੀ ਫਿਟਿੰਗ ਵਧੀਆ ਬਣਾ ਸਕਦੇ ਹੋ। ਅਤੇ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਵੀਡੀਓ ਲੱਗ ਵਧੀਆ ਲੱਗੀ ਹੋਈ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਅਤੇ ਇਵੇਂ ਜਦ ਆਪਾਂ ਇਹ ਵਾਲੀ ਇੱਥੇ 'ਤੇ ਸਿਲਾਈ ਲਗਾਉਂਦੇ ਆ ਨਾ ਮੋਢੇ ਦੇ, ਕਈ ਵਾਰੀ ਇਵੇਂ ਵਰਕ ਆਉਂਦਾ ਹੁੰਦਾ, ਤੁਸੀਂ ਐਵੇਂ ਹੀ ਮਸ਼ੀਨ ਦਾ ਇਹ ਪੈਰ ਕੱਢ ਕੇ ਤੁਸੀਂ ਇਹ ਸਿਲਾਈ ਲਗਾ ਸਕਦੇ ਹੋ। ਜਾਂ ਤੁਸੀਂ ਫਿਰ ਇਹ ਸਿੰਗਲ ਪੈਰ ਦੇ ਨਾਲ ਵੀ, ਇੱਥੇ ਵਾਲੀ ਸਿਲਾਈ ਤਾਂ ਸਿੰਗਲ ਪੈਰ ਦੇ ਨਾਲ ਵੀ ਲੱਗ ਸਕਦੀ ਹੈ, ਬਟ ਜਿਹੜੀ ਇਹ ਵਾਲੀ ਸਿਲਾਈ ਹੈ, ਜਿਵੇਂ ਕਿ ਇਹ ਪਲੋਈ ਦੇ ਵਿੱਚ ਸਾਰਾ ਹੀ ਵਰਕ ਸੀਗਾ ਇਹਦੇ ਵਿੱਚ ਆਇਆ ਹੋਇਆ, ਅਤੇ ਇਹ ਆਪਾਂ ਨੇ ਬਿਲਕੁਲ ਹੀ ਇਵੇਂ ਪੈਰ ਕੱਢ ਕੇ ਹੀ ਲਗਾਉਣੀ ਹੈ ਅਤੇ ਸਿਲਾਈ ਵੀ ਤੁਹਾਡੀ ਵਧੀਆ ਪੱਕੀ ਲੱਗਦੀ ਹੈ, ਇਵੇਂ ਨਹੀਂ ਹੈਗਾ ਵੀ ਇਹ ਕੱਚੀ ਸਿਲਾਈ ਹੈ, ਸਿਲਾਈ ਬਿਲਕੁਲ ਮਜ਼ਬੂਤ ਹੈ ਇਹ। ਅਤੇ ਵੀਡੀਓ ਦੇਖਣ ਲਈ thank you.